ਡਾਕਟਰ ਗੁਰਪਾਲ, ਅੱਜ ਕੱਲ੍ਹ ਬਹੁਤ ਸਾਰੇ ਕੇਸ, ਕਿਉਂਕਿ ਡੇਂਗੂ ਦਾ ਮੌਸਮ ਹੈ, ਬਹੁਤ ਸਾਰੇ ਕੇਸ ਸਾਡੇ ਕੋਲ ਪਹੁੰਚ ਰਹੇ ਨੇ ਜਿਨ੍ਹਾਂ ਨੂੰ ਪਲੇਟਲੈਟ ਸੈੱਲ ਚੜਾਏ ਜਾਂਦੇ ਨੇ, ਢੇਰਾਂ ਦੇ ਢੇਰ ਪੈਸੇ ਵੀ ਖਰਾਬ ਕਰਕੇ ਆਉਂਦੇ ਨੇ, ਕਈ ਦਿਨ ਹਸਪਤਾਲ ਦਾਖਲ ਰਹਿੰਦੇ ਨੇ। ਕੀ ਪਲੇਟਲੈਟ ਸੈੱਲ ਚੜਾਉਣ ਦੀ ਲੋੜ ਹੁੰਦੀ ਹੈ?
ਅ, ਇਹ ਜਿਹੜੇ ਪਲੇਟਲੈਟ ਸੈੱਲ ਨੇ, ਇਹ ਬੋਨ ਮੈਰੋ ਸਾਡੇ ਵਿੱਚ ਸਰੀਰ ਦੇ ਵਿੱਚ ਜੋ ਹੈ, ਉੱਥੇ ਲਗਾਤਾਰ ਬਣਦੇ ਰਹਿੰਦੇ ਨੇ ਸਾਰੀ ਉਮਰ। ਸੋ ਜਿਹੜਾ ਇਹ ਵਾਇਰਸ ਸਰੀਰ ਦੇ ਵਿੱਚ ਐਂਟਰ ਕਰਦਾ ਹੈ, ਇਹ ਸੈੱਲ ਉਹਦੇ ਨਾਲ ਖਤਮ ਹੋ ਜਾਂਦੇ ਨੇ। ਸੋ ਇਹ ਜਿਹੜੇ ਸੈੱਲ ਨੇ, ਇਹ ਭਾਵੇਂ ਪੰਜਾਹ ਹਜ਼ਾਰ ਹੋਣ, ਪੱਚੀ ਹਜ਼ਾਰ ਹੋਣ, ਪੰਦਰਾਂ ਹਜ਼ਾਰ ਹੋਣ, ਭਾਵੇਂ ਦਸ ਹਜ਼ਾਰ ਹੋਣ, ਕਿਸੇ ਵੀ ਤਰ੍ਹਾਂ ਨਾਲ ਕਿਸੇ ਨੂੰ ਪੈਨਿਕ ਨਹੀਂ ਕਰਨਾ ਚਾਹੀਦਾ। ਜੇ ਪੰਜ ਹਜ਼ਾਰ ਤੋਂ ਘੱਟ ਰਹਿ ਜਾਣ ਤੇ ਕੋਈ ਸੀਰੀਅਸ ਬਲੀਡਿੰਗ ਹੋਏ, ਜਿਵੇਂ ਪਿਸ਼ਾਬ ਦੇ ਵਿੱਚ ਢੇਰ ਬਹੁਤ ਸਾਰਾ ਖੂਨ ਆ ਜਾਏ, ਟੱਟੀ 'ਚ ਖੂਨ ਆ ਜਾਏ, ਤੇ ਭਾਵੇਂ ਪਲੇਟਲੈਟ ਚੜਾਉਣ ਦੀ ਲੋੜ ਪੈ ਸਕਦੀ ਹੈ।
ਕੀ ਬੱਕਰੀ ਦਾ ਦੁੱਧ ਜਾਂ ਪਪੀਤਾ ਜਾਂ ਹੋਰ ਵੀ ਬਹੁਤ ਕੁਝ, ਕੀਵੀ ਦਿੱਤੀ ਜਾਂਦੀ ਹੈ, ਉਹ ਵੀ ਸੈੱਲ ਵਧਾ ਸਕਦੇ ਨੇ ਜੋ ਕਿ ਕੁਦਰਤੀ ਤੌਰ ਤੇ ਵਧਦੇ ਨੇ?
ਬਿਲਕੁਲ, ਇਹ ਜਿਵੇਂ ਤੁਸੀਂ ਕਹੇ ਕੁਦਰਤੀ ਤੌਰ ਤੇ ਵਧਣੇ ਨੇ। ਸੋ ਕੋਈ ਵੀ ਚੀਜ਼ ਖਾਓ ਭਾਵੇਂ ਪੀਓ, ਭਾਵੇਂ ਬੱਕਰੀ ਦਾ ਦੁੱਧ ਹੈ, ਕੀਵੀ ਹੈ ਜਾਂ ਕਈ ਦਵਾਈਆਂ ਵੀ ਨੇ ਪਲੇਟਲੈਟ ਵਧਾਉਣ ਲਈ, ਇਹਨਾਂ ਦਾ ਬਿਲਕੁਲ ਹੀ ਕਿਸੇ ਤਰ੍ਹਾਂ ਦਾ ਕੋਈ ਫਾਇਦਾ ਨਹੀਂ ਹੈ।
ਸੋ ਇਹਦਾ ਮਤਲਬ ਹੈ ਖੁਸ਼ ਰਹਿਣ, ਤੰਦਰੁਸਤ ਰਹਿਣ, ਪਰ ਪਲੇਟਲੈਟ ਸੈੱਲਾਂ ਲਈ ਫਿਕਰ ਨਾ ਕਰਨ।
ਬਿਲਕੁਲ।